ਤਾਂ ਫਿਰ ਜੇ ਤੁਹਾਡੇ ਲਵੇ ਸਮਾਂ ਨਹੀਂ, ਸਾਨੂੰ ਪਤਾ ਸਾਡੀ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਸਾਡੀ ਹੈ, ਉਹਦੇ ਤੇ ਅਸੀਂ ਕਬਜ਼ੇ ਕਰ ਲਏ ਤਾਂ ਅਸੀਂ ਪਲਾਟ ਕੱਟ ਲੈਨੇ ਹਾਂ। ਤਾਂ ਉਦੋਂ ਉਦੋਂ ਦੀ ਸਰਕਾਰ ਨੇ ਜਿਹੜਾ ਜ਼ਬਰ ਢਾਹਿਆ, ਸਾਡੀ ਮਜ਼ਦੂਰਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਜੇਲ੍ਹਾਂ ਤੇ ਝੂਠੇ ਕੇਸ ਬਣਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ। ਤਾਂ ਜਦੋਂ ਕਾਂਗਰਸ ਦੀ ਸਰਕਾਰ ਆਈ, ਉਦੋਂ ਵੀ ਇਹ ਲੱਗਦਾ ਸੀ ਵੀ ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਡੰਡੇ ਦੇ ਜ਼ੋਰ ਤੇ, ਇਹਨਾਂ ਨੂੰ ਜੇਲ੍ਹਾਂ ਦੇ ਡਰਾਵੇ ਦੇ ਵਿੱਚ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਆਵਾਜ਼ ਨੂੰ ਦੱਬ ਦਿਆਂਗੇ।
United Trade Union Punjab ਲਿਖ ਦਿਓ।
ਪਰ ਅੱਜ ਜਿਹਤੋਂ ਬਹੁਤ ਸਾਰੀਆਂ ਉਮੀਦਾਂ ਸੀ, ਜਿਹੜੇ ਉਹ ਲੋਕ ਤੇ ਉਹ ਤਾਂ ਜਾਣੀ ਕਿ ਸਾਡੇ ਨਾਲ ਵਾਅਦੇ ਕਰਦੇ ਤੇ ਕੱਲੇ, ਇਹਨਾਂ ਨੇ ਸਾਨੂੰ ਗਰੰਟੀਆਂ ਦੇ ਕੇ ਭਰਾਵੋ ਸਰਕਾਰ ਬਣੀ ਸੀ। ਇਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਸੀ ਜਿਹੜੀਆਂ ਸਾਨੂੰ ਵੀ ਪਿੰਡਾਂ ਦੇ ਲੋਕਾਂ ਨੂੰ ਇਹ ਲੱਗਦਾ ਸੀ, ਮਜ਼ਦੂਰ ਕਿਸਾਨਾਂ ਨੂੰ, ਵੀ ਭਗਵੰਤ ਮਾਨ ਹੈ ਜਿਹੜਾ ਆਮ ਘਰਾਂ ਦਾ ਮੁੰਡਾ ਹੈ, ਸਾਡਾ ਜੱਟਾਂ ਦਾ ਮੁੰਡਾ ਹੈ, ਉਹ ਇਹੋ ਜਿਹੀਆਂ ਗੱਲਾਂ ਕਰਦਾ ਸੀ, ਇਹਨੇ ਜਾਣੀ ਕਿ ਸਾਡੇ ਮਸਲੇ ਹੱਲ ਕਰ ਦੇਣੇ ਨੇ, ਸਾਨੂੰ ਕੋਈ ਧਰਨੇ ਮੁਜ਼ਾਹਰੇ ਸੰਘਰਸ਼ ਨਹੀਂ ਲਾਉਣੇ ਪੈਣੇ। ਤਾਂ ਭਰਾਵੋ, ਉਦੋਂ ਵੀ ਅਸੀਂ ਇਹ ਗੱਲ ਦੱਸੀ ਸੀ ਵੀ ਜਦੋਂ ਕੋਈ ਬੰਦੇ ਦੀ ਨੀਤੀ ਦਰੁਸਤ ਨਾ ਹੋਵੇ, ਉਹ ਤੁਸੀਂ ਜਿਹਨੂੰ ਮਰਜ਼ੀ ਇਸ ਕੁਰਸੀ ਤੇ ਬਿਠਾ ਦਿਓ, ਫਿਰ ਜਾਣੀ ਕਿ ਨੀਤੀ ਜਦੋਂ ਦਰੁਸਤ ਨਾ ਹੋਵੇ, ਫਿਰ ਉਹ ਸਾਮਰਾਜੀ ਦੇ ਜਿਹੜੀ ਝੋਲੀ ਦੇ ਵਿੱਚ ਪੈ ਜਾਂਦਾ ਹੈ। ਇਸ ਕਰਕੇ ਜਿਹੜੇ ਅੱਜ ਵੀ ਕਹੀ ਜਾਂਦੇ ਨੇ ਕਿ ਤੂੰ ਸਾਡਾ ਤੀ, ਬੜਾ ਦੁੱਖ ਹੈ, ਬੜੀ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ, ਤਾਂ ਉਹਨਾਂ ਨੂੰ ਇਸ ਗੱਲ ਦਾ ਭਰਾਵੋ ਜਾਣਨਾ ਚਾਹੀਦਾ।